ਵਰਤੀ ਕਦੇ ਇਹ ਗੋਲੀ ਤੁਸੀਂ?
ਹਾਂ, ਡਾਕਟਰ ਪਲੱਸ ਪਹਿਲਾਂ ਤਾਂ ਇਹ ਬਹੁਤ ਦਿੰਦੇ ਸੀ, ਤਕਰੀਬਨ ਹੀ ਡਾਕਟਰ ਪਲੱਸ ਨਾਲ ਕਰਦੇ ਸੀ।
ਉਹਦੀ ਕਿਵੇਂ ਕਰਦੇ ਸੀ ਉਹ, ਕਿੰਨੀ ਮਾਤਰਾ ਹੁੰਦੀ ਸੀ ਉਹ?
ਉਹ ਇੱਕ ਗੋਲੀ,
ਪਾਣੀ ਗੋਲੀ ਕਿੰਨੇ ਕਬੂਤਰਾਂ ਨੂੰ ਲੱਗਦੀ ਗੋਲੀ?
ਇੱਕ ਗੋਲੀ ਦਾ ਜਿਵੇਂ 20 ml ਪਾਣੀ ਆਪਾਂ ਕਰਕੇ ਤੇ 35-40 ਨੂੰ ਦੇ ਦਿੰਦੇ ਸੀ।
ਇੱਕ ਗੋਲੀ 35-40 ਕਬੂਤਰਾਂ ਨੂੰ।
ਹਾਂ, ਰਿਜ਼ਲਟ ਉਹਦਾ ਅੱਛਾ ਸੀ। ਵੈਸੇ ਬਹੁਤ ਵਾਰੀ ਅਸੀਂ ਉੱਤੋਂ ਵੀ ਦਵਾਈ ਦਿੱਤੀ ਹੈ, ਕਿਤੇ ਨਿਕਲੇ ਨਹੀਂ ਵਾਰਮ। ਵੈਸੇ ਡੀ ਵਾਰਮ ਕਰਨਾ ਕਬੂਤਰ ਬਹੁਤ ਜ਼ਰੂਰੀ ਹੁੰਦਾ, ਤੁਹਾਡਾ ਅੱਖੀ ਵੇਖਿਆ ਨਿਕਲੇ ਨਾ ਨਿਕਲੇ, ਕਿਉਂਕਿ ਉਹਦੇ ਆਂਡੇ ਜਾਂ ਉਹਦਾ ਕੁਛ ਵਿੱਚ ਨਾ ਵਿੱਚ ਜ਼ਰੂਰ ਅਗਾਂਹ ਆਪਦੀ ਛੱਡ ਜਾਂਦਾ ਉਹ।
ਕਿੰਨੇ ਟਾਈਮ ਬਾਅਦ ਕਰਨਾ ਚਾਹੀਦਾ ਬਈ?
ਇਹ ਤਾਂ 3 ਕੁ ਮਹੀਨਿਆਂ ਬਾਅਦ ਸਾਡਾ ਪ੍ਰੋਪਰ ਹੁੰਦਾ ਵੀ ਕਰੀ ਦੇ।
3 ਮਹੀਨੇ ਬਾਅਦ ਕਰਨਾ ਹੀ ਕਰਨਾ ਵੱਡੀਆਂ ਜੋੜੀਆਂ ਨੂੰ।
ਵੱਡੀਆਂ ਨੂੰ, ਜਾਂ ਵੱਡੀਆਂ ਜੋੜੀਆਂ ਨੂੰ ਹੁਣ ਐਲਬੋਬਾਰ ਹੈਗੀ ਆ, ਪੈਪਰਾਜੀਨਾ, ਇਹ ਗੋਲੀਆਂ ਵਧੀਆ ਕੰਮ ਕਰਦੀਆਂ। ਇਹ ਥੋੜਾ ਜਿਹਾ ਲੀਵਰ ਤੇ ਮਿਹਦੇ ਤੇ ਇਫੈਕਟ ਪਾਉਂਦੇ ਆ। ਚਲੋ ਬੱਚਿਆਂ ਵਾਲਾ ਕਬੂਤਰ ਨੂੰ ਤਾਂ ਐਂ ਹੁੰਦਾ ਵੀ ਚੱਲ ਦੇ ਦਿਓ, ਉੱਡਣ ਵਾਲੇ ਦੀ ਫਿਰ ਪ੍ਰੋਬਲਮ ਆਉਂਦੀ ਹੈ।
ਤੇ ਬਾਈ ਜਿਵੇਂ ਹੁਣ ਉਹ ਵਿਮਰਲ ਪਈ ਆ ਜਾਂ ਬਰੋਟਨ ਹੁੰਦੀ ਆ, ਪਾਵਰ ਜੈਲ ਹੁੰਦੀ ਆ, ਕੀ ਕੀ ਕੰਮ ਕਰਦੀਆਂ ਨੇ ਇਹ ਦਵਾਈਆਂ, ਕਾਹਦੇ ਵਾਸਤੇ ਹੁੰਦੀ?
ਇਹਦਾ ਵਿਟਾਮਿਨ ਹੀ ਹੈ, ਜੋ ਪ੍ਰੋਟੋਨ ਭੁੱਖ ਵਾਸਤੇ ਹੈ। ਵਿਮਰਲ ਚ ਸਾਰੇ ਵਿਟਾਮਿਨ ਹੀ ਹੈ, ਚੰਗੀ ਚੀਜ਼ ਹੈ, ਵਧੀਆ ਚੰਗੀ ਕੰਪਨੀ ਦੀ ਲਿਆਵੇ। ਤੇ ਜਿਹੜੀ ਤੁਸੀਂ ਪਾਵਰ ਜੈਲ, ਇਹ ਤਾਂ ਐਂਟੀਬਾਇਓਟਿਕ ਹੀ ਹੈ ਪਾਵਰ ਜੈਲ।
ਪਾਵਰ ਜੈਲ।
ਇਹਦਾ ਜੋ ਬਿਮਾਰ ਕਬੂਤਰ ਨੂੰ ਕੰਮ ਕਰਦਾ ਜੀ, ਇਹਦਾ ਢਿੱਲਾ ਮੱਸਾ ਹੁੰਦਾ ਮਾੜਾ ਮੋਟਾ, ਨੂੰ ਪਾਵਰ ਜੈਲ ਦੇ ਦਿਓ। ਤੇ ਵੈਸੇ ਜੋ ਜਿਹੜੇ ਵੀ ਕੋਈ ਦਵਾਈ ਦੇਣੀ ਹੈ, ਉਹਦਾ ਪ੍ਰੋਪਰ ਉਹਨੂੰ ਐਂ ਲੱਗੇ ਵੀ ਡਾਈਟ ਸਹੀ ਹੈ ਤੇ ਮਲਟੀ ਵਿਟਾਮਿਨ ਹੀ ਜ਼ਿਆਦਾ ਦੇਣੀ ਚਾਹੀਦੀ ਹੈ, ਐਂਟੀਬਾਇਓਟਿਕ ਚੀਜ਼ ਛੇਤੀ ਦਿਓ ਨਾ।
ਤੇ ਬਾਈ ਜੀ ਆਲੂ ਬੁਖਾਰੇ ਦੀ ਗੱਲ ਕਰੀਏ ਤਾਂ ਵਰਤਦੇ ਹੋ ਆਲੂ ਬੁਖਾਰਾ ਤੁਸੀਂ? ਜਿਹੜੀ ਤੁਹਾਡੇ ਹਿਸਾਬ ਨਾਲ ਖੇਡ ਆ ਜਿਹੜੀ ਤੁਸੀਂ ਵਰਤਦੇ ਹੋ?
ਇਹ ਲੋਕਾਂ ਨੂੰ 10% ਹੀ ਵਰਤਦੇ ਆ। ਜੋ ਲੋਕ 90% ਵਰਤਦੇ ਆ, ਇਹਦਾ 10% ਹੀ ਵਰਤਦੇ।
ਜਾਣੀ ਜਿਹੜੇ ਹਿਸਾਬ ਨਾਲ ਤੁਹਾਡੀ ਖੇਡ ਆ, ਤੁਸੀਂ ਬਹੁਤ ਘੱਟ ਵਰਤਦੇ ਹੋ ਆਲੂ।
ਹਾਂ, 10% ਹੀ ਦੱਸਿਆ। ਤੇ ਲੋਕਾਂ ਦੇ ਹਿਸਾਬ ਨਾਲ ਜਿਵੇਂ 100% ਹੀ ਆਲੂ ਬੁਖਾਰੇ ਤੇ ਹੋ ਗਏ, ਅਸੀਂ 10% ਹੀ ਉਹਨੂੰ ਯੂਜ਼ ਕਰਦੇ, ਉਹ ਵੀ ਬਹੁਤ ਘੱਟ ਮਾਤਰਾ 'ਚ।
ਆਲੂ ਬੁਖਾਰਾ ਬਾਈ ਜੀ ਸਹੀ ਤਰੀਕਿਆਂ ਦੇ ਵਿੱਚ ਵਰਤਣ ਦਾ ਤਰੀਕਾ ਕੀ ਹੁੰਦਾ?
ਉਹ ਇੰਨੇ ਤਾਂ ਹਜੇ ਆਪਾਂ ਕੋਚ ਨਹੀਂ ਬਣੇਗੇ ਵੀ ਸਹੀ ਤਰੀਕੇ ਲੋਕਾਂ ਨੂੰ ਦੱਸਦੇ। ਤੇ ਪਰ ਜਿਹੜੀ ਸਾਡੀ ਗੇਮ ਹੈ, ਅਸੀਂ ਆਲੂ ਬੁਖਾਰੇ ਨੂੰ ਬਹੁਤ ਘੱਟ ਮਾਤਰਾ 'ਚ ਉਹਨੂੰ ਯੂਜ਼ ਕਰਦੇ ਹਾਂ ਤੇ ਲੋਕ ਡਿਪੈਂਡ ਹੀ ਬਹੁਤ ਆਲੂ ਬੁਖਾਰੇ ਤੇ ਹੋ ਗਏ। ਤੇ ਥੋੜਾ ਜਿਹਾ ਜਿਹੜੇ ਨਵੇਂ ਅੱਜ ਕੱਲ੍ਹ ਦੇ ਲੋਕ ਇੰਟਰਵਿਊਆਂ ਵੀ ਸੁਣ ਲੈਂਦੇ ਵੀ ਐਂ ਲਾ ਦਿਓ, ਐਂ ਲਾ ਦਿਓ, ਐਂ ਲਾ ਦਿਓ। ਇਹਨਾਂ ਗੱਲਾਂ 'ਚ ਕੱਖ ਨਹੀਂ ਰੱਖਿਆ ਜੀ। ਤੁਸੀਂ ਆਪਦੇ ਹਿਸਾਬ ਨਾਲ ਆਪਦਾ ਜਾਨਵਰ ਵੇਖ ਕੇ ਛੱਡੋ, ਆਪਦੇ ਦਿਮਾਗ ਨਾਲ ਛੱਡੋ, ਉਹੀ ਖੇਡ ਚੱਲਦੀ ਆ।
ਕਈ ਵਾਰੀ ਆਪਾਂ ਐਂ ਵੀ ਕਬੂਤਰ ਹਰਾ ਲੈਂਦੇ ਆ ਵੀ ਉਹਦੀ ਵੀ ਸੁਣ ਲਈ, ਉਹਦੀ ਵੀ ਸੁਣ ਲਈ, ਉਹ ਆਪਾਂ ਕਨਫਿਊਜ਼ ਹੋ ਜਾਂਦੇ ਆ ਵੀ ਆਪਾਂ ਕਰੀਏ ਕੀ।
ਦੇਖੋ, ਜਿਹੜੀ ਬਾਜੀ ਹੈ ਨਾ ਜੀ, ਕਬੂਤਰਬਾਜ਼ੀ ਹੈ ਜਿਹੜੀ, ਜਾਂ ਤੁਸੀਂ ਬਾਜੀ ਜਿੱਤਣੀ, ਇਹ ਸਾਰੇ ਪੈੜੇ ਬਰਾਬਰ ਚੱਲਦੇ ਆ ਤੇ ਬਾਜੀ ਜਿੱਤਦਾ ਵਾ। ਕਬੂਤਰ ਦੀ ਫਿਟਨੈਸ ਵੀ ਚਾਹੀਦੀ ਹੈ, ਉਹਦੇ ਅੰਦਰ ਵੀ ਤੰਦਰੁਸਤੀ ਚਾਹੀਦੀ ਹੈ, ਫਿਰ ਤੁਹਾਨੂੰ ਤੁਹਾਡੀ ਖੇਡ ਵੀ ਸਹੀ ਚਾਹੀਦੀ ਹੈ, ਫਿਰ ਉਹ ਬਾਜੀ 'ਚ ਨਿਕਲੇ ਵੀ ਨਾ। ਫਿਰ ਅਗਾਂਹ ਪਿਛਲੇ ਟਾਈਮ ਦੇ ਵਿੱਚ ਆ ਕੇ ਜਿਹੜਾ ਪੂਰਾ ਅੰਦਰੋਂ ਤੱਕ ਜ਼ੋਰ ਲਾਉਂਦਾ, ਮਰਨ ਤੱਕ ਜਾਂਦਾ।
ਐਂਡ ਤੇ ਫਿਰ ਨਸਲ ਕੰਮ ਕਰਦੀ ਆ ਕੇ।
ਹਾਂ, ਨਸਲ ਵੀ ਚੰਗੀ ਚਾਹੀਦੀ ਹੈ, ਫਿਰ ਜਾ ਕੇ ਬੰਦਾ ਬਾਜੀ ਜਿੱਤਦਾ। ਹੁਣ ਇੰਨੀਆਂ ਚੀਜ਼ਾਂ ਜਿਹੜੀਆਂ ਰਲਾਉਣੀਆਂ ਬੰਦੇ ਦੇ ਵੱਸ ਨਹੀਂ ਹੁੰਦੀਆਂ, ਕੁਦਰਤੀ ਵਾਰੀ ਕੁਦਰਤ ਵੀ ਰਲਾ ਦਿੰਦੀ। ਇਹ ਸਾਰੀਆਂ ਚੀਜ਼ਾਂ ਜਦੋਂ ਇੱਕੋ ਪਾਸੇ ਚੱਲ ਪੈਂਦੀਆਂ, ਫਿਰ ਬੰਦਾ ਬਾਜੀ ਜਿੱਤਦਾ।
ਬਿਲਕੁਲ।
ਹੁਣ ਜੇ ਆਪਾਂ ਕਿਸੇ ਨੂੰ ਮਾੜਾ ਕਬੂਤਰ ਬਿਮਾਰ ਫੜਾ ਦਿਓ, ਉਹ ਜਿੱਤ ਕੇ ਵਿਖਾਵੇ ਤਾਂ ਜਿੱਡਾ ਮਰਜ਼ੀ ਵੱਡਾ ਖਿਡਾਰੀ ਹੋਵੇ।
ਮੇਨ ਗੱਲ ਤੰਦਰੁਸਤੀ ਕਬੂਤਰ ਦੀ।
ਹਾਂ, ਤੰਦਰੁਸਤੀ ਤੁਹਾਡੀ ਸਭ ਤੋਂ ਜਿਹੜੀ ਜ਼ਰੂਰ ਆ ਨਾ, ਜਿਹੜੀ ਚੀਜ਼ ਨੂੰ ਤੁਸੀਂ ਉਡਾਉਣਾ, ਜੇ ਉਹ ਤੰਦਰੁਸਤ ਆ ਤਾਂ ਉੱਡੂਗੀ, ਨਹੀਂ ਤਾਂ ਅਦਰਵਾਇਜ਼ ਨਹੀਂ ਉੱਡੂ।
ਤੰਦਰੁਸਤ ਕਬੂਤਰ ਦੀ ਖੇਡ ਕੰਮ ਕਰੂ, ਤੰਦਰੁਸਤੀ ਕਬੂਤਰ ਅੱਗੇ ਜ਼ੋਰ ਲਾਊ।
ਹਾਂ, ਅੱਗੇ ਜਾਓ। ਹੁਣ ਬਾਜੀ ਚਲੋ ਸਾਰੇ ਬਾਜੀ, ਹੁਣ ਕਬੂਤਰ ਚਲੋ ਮੰਨ ਲਓ ਤੁਹਾਡੇ ਕਬੂਤਰ ਦੀ ਤੰਦਰੁਸਤੀ ਵੀ ਹੈ, ਅੱਗੋਂ ਕਬੂਤਰ ਉਦੋਂ ਵੀ ਕਿਸੇ ਦਾ ਤੰਦਰੁਸਤ ਮਿਲ ਜਾਂਦਾ, ਉਹ ਹਰ ਵੀ ਜਾਂਦਾ, ਕਿਉਂਕਿ ਉਹਦਾ ਪੈੜਾ ਵੱਧ ਜਾਂਦਾ, ਲਾਮ 'ਚ ਵੀ ਵੱਧ ਜਾਂਦਾ। ਤੇ ਉਹਨੂੰ ਤੁਸੀਂ ਹੁਣ ਕੀ ਕਹੋਗੇ ਕਰੋਗੇ? ਐ ਥੋੜ੍ਹੀ ਵੀ ਆਪਣਾ ਕਬੂਤਰ ਆਪਣੇ ਚ ਮਾੜਾ ਸੀ। ਕਈ ਲੋਕ ਇਹੀ ਚੀਜ਼ ਵੇਖ ਕੇ ਫਿਰ ਬਦਲ ਜਾਂਦੇ। ਇਹ ਤਾਂ ਚਲੋ ਥੋੜ੍ਹਾ ਜਿਹਾ ਹਰੋ ਜਿੱਤੋ, ਅਕਸਰ ਤੁਹਾਨੂੰ ਲੱਗਦਾ ਰਿਹਾ ਵੀ ਸਾਡੀ ਗੇਮ ਸਹੀ ਹੈ, ਉਹ ਤਾਂ ਥੋੜ੍ਹਾ ਜਿਹਾ ਡਿਪੈਂਡ ਰਹੋ। ਜਿਹੜੇ ਛੇਤੀ ਬੰਦੇ ਹਿੱਲ ਜਾਂਦੇ ਆ ਨਾ, ਉਲਟ ਪੁਲਟ ਕਰਨ ਲੱਗ ਜਾਂਦੇ ਆ, ਉਹ ਫਿਰ ਜਮਾਂ ਹੀ ਉਲਝ ਜਾਂਦੇ ਆ ਕੰਮ। ਫਿਰ ਉਹ ਆਪਦੇ ਪੈੜਾ ਜਦੋਂ ਪੱਟੇ ਜਾਂਦੇ ਆ, ਫਿਰ ਲੋਟ ਹੀ ਨਹੀਂ ਆਉਂਦਾ ਕੰਮ, ਸੀਜ਼ਨ ਆਹੀ ਟੱਪਦਾ ਉਹਨਾਂ ਦਾ।
ਬਿਲਕੁਲ। ਤੇ ਗੱਲਾਂ ਬਾਤਾਂ ਵੀ ਆਪਾਂ ਕਬੂਤਰਬਾਜ਼ੀ ਦੀਆਂ ਵੀ ਕੀਤੀਆਂ, Greyhound ਕੁੱਤਿਆਂ ਦੀਆਂ ਗੱਲਾਂ ਵੀ ਕੀਤੀਆਂ, ਸ਼ਿਕਾਰੀ ਕੁੱਤਿਆਂ ਦੀਆਂ। ਤੇ ਹੁਣ ਬਾਈ ਹੁਣਾਂ ਦੇ ਕਬੂਤਰ ਦਿਖਾਈਏ ਆਪਾਂ। ਬਾਈ ਜੀ, ਦਿਖਾਈਏ ਕਬੂਤਰ।
ਹਾਂਜੀ।
ਤੇ ਕਬੂਤਰ ਦਿਖਾਉਂਦੇ ਆ, ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦੀ ਰਹੀ ਗੱਲਬਾਤ। ਤੇ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਆਓ ਹੁਣ ਦਿਖਾਉਂਦੇ ਹਾਂ ਆਪਾਂ ਬਾਈ ਹੁਣਾਂ ਦੇ ਕਬੂਤਰ। ਤੇ ਕਬੂਤਰ ਦਿਖਾਉਂਦੇ ਹਾਂ ਆਪਾਂ ਬਾਈ ਜੀ। ਇਹ ਕਬੂਤਰ ਕਿਹੜਾ ਜੀ?
ਇਹ ਤੇ ਤੁਸੀਂ ਚੀਨਾ ਉਸ
ਉਸੇ ਕਾਲੇ ਚੀਨੇ ਦੀ ਧੀ ਦਾ ਇਹ ਪੱਠਾ।
ਧੀ ਦਾ, ਹਾਂ।
ਇਹ ਕਬੂਤਰ ਬਾਈ ਜੀ ਕਿੱਥੇ ਛੱਡਿਆ ਸੀ ਬਾਜੀ?
ਇਹ ਘਣੀਏ ਛੱਡਿਆ ਸੀ ਵਿੱਚ।
ਐਤਕੀ ਛੱਡਿਆ ਸੀ?
ਐਤਕੀ ਛੱਡਿਆ ਸੀ।
ਕੀ ਵਿਨ ਕੀਤਾ ਇਹਨੇ ਬਾਈ?
ਇਹ ਮੋਟਰਸਾਈਕਲ ਜਿੱਤਿਆ ਸੀ ਐਤਕੀ।
ਕਿੰਨੇ ਕਬੂਤਰ ਉੱਡੇ ਸੀ ਬਾਈ ਉੱਥੇ?
ਕਬੂਤਰ ਮੇਰੇ ਖਿਆਲ ਸੀਗੇ 160 ਕੇ 70 ਸੀ।
ਇਹ ਉਸੇ ਕਾਲੇ ਚੀਨੇ ਦੀ?
ਹਾਂ, ਉਹਦੀ ਇਹ ਧੀ ਦਾ।
ਕਾਲੇ ਚੀਨੇ ਦੀ ਧੀ ਦਾ ਪੱਠਾ ਹੈ।
ਧੀ ਦਾ ਪੱਠਾ।
ਠੀਕ ਹੈ। ਤੇ ਉਹ ਕਿਹੜੇ ਕਬੂਤਰ ਨਾਲ ਲੱਗੀ ਹੋਈ ਸੀ?
ਹਾਂ, ਇਹਦੇ ਨਾਲ ਇਹ ਉਹ ਚੀਨਾ ਹੀ ਆ ਇਹਦਾ ਪਿਓ ਵੀ।
ਨਹੀਂ ਨਹੀਂ, ਇਹਦੀ ਮਾਂ।
ਹਾਂ, ਜਿਹੜਾ ਇਹਦਾ ਪਿਓ ਮਾਂ ਨਾਲ ਲੱਗਿਆ ਹੋਇਆ। ਇਹਦੀ ਜਿਹੜੀ ਪਿਓ ਉਹ ਵੀ ਚੀਨਾ ਹੀ ਹੈ ਇਸ ਤਰ੍ਹਾਂ।
ਠੀਕ ਹੈ।
ਉਹ ਵੀ ਮਤਲਬ ਕਿ ਲਾਈਨ ਅੱਧਾ ਉਹਦੇ ਚੋਂ ਆ ਜਾਂਦਾ ਤੇ ਅੱਧਾ ਇਹ ਦੂਜੇ ਮੋਟਰਸਾਈਕਲ ਵਾਲੀ ਲਾਈਨ ਚੋਂ ਆ ਜਾਂਦਾ।
ਠੀਕ ਹੈ।
ਜਿਹੜੇ ਆਪਾਂ ਦੂਜੇ ਨੇ ਤੇ ਕੁਛ 10% ਚ ਟਹਿਲਾ ਵੀ ਹੈ।
ਠੀਕ ਹੈ ਜੀ।
ਹਾਂ।
ਇਹ ਕਬੂਤਰੀ ਲੱਗੀ ਇਹਦੇ ਨਾਲ ਲੱਗੀ?
ਇਹਦੇ ਨਾਲ ਲੱਗੀ, ਇਹ ਵੀ ਆਪਣੀ ਜਿੱਤੀ ਵੀ ਕਰਕੇ।
ਇਹ ਕਿੱਥੋਂ ਜਿੱਤੀ ਹੈ ਬਾਈ?
ਇਹ ਇੱਧਰ ਛੱਡੀ ਸੀਗੀ ਠਾੜ 'ਚ, ਉਧਰੋਂ ਜਿੱਤੀ ਸੀ।
ਕਿੰਨੇ ਕਬੂਤਰ ਉੱਡੇ ਸੀ ਬਾਈ ਉੱਥੇ?
ਹਾਂਜੀ।
ਕਿੰਨੇ ਕਬੂਤਰ ਉੱਡੇ ਸੀ ਉੱਥੇ?
ਇਹ ਉੱਤੇ ਉੱਡੇ ਸੀਗੇ ਜੀ, ਇਹਨਾਂ ਦੀ ਠਾੜਾਂ ਦੀ ਬਾਜੀ ਸੀ, ਮਤਲਬ 60 ਕੇ 70 ਸੀਗੇ ਨਾ।
62 ਸੀ।
62 ਸੀ।
62।
ਹਾਂ, 62 ਕਬੂਤਰ ਸੀ।
ਕਿੰਨੇ ਵਜੇ ਜਿੱਤੀ ਇਹ ਬਾਈ ਬਾਜੀ?
ਇਹ ਤਿੰਨਾਂ ਚਾਰਾਂ 'ਚ ਸਾਂਝੀ ਹੋ ਗਈ ਸੀ। ਇਹ 4 ਵਜੇ ਬਾਈ ਜਿੱਤ ਗਈ ਸੀ।
4 ਵਜੇ ਜਿੱਤ ਕੇ ਢਾਂਗੀ ਚੜੀ ਫਿਰ?
ਨਹੀਂ ਨਹੀਂ, ਡਿੱਗ ਪਈ।
ਇਹ ਕਿਹੜੇ ਕਬੂਤਰਾਂ ਚੋਂ ਬਾਈ?
ਇਹ ਆਪਣੀ ਪਿਓਰ ਹੈ ਜੀ ਕਬੂਤਰੀ। ਇਹ ਕਾਕੇ ਵਾਲੇ ਦੇ ਬਈ ਰੁਲਦੂ ਵਾਲਾ ਕਬੂਤਰ ਦੇ ਬਈ ਟਿੱਕੇ ਕੋਲੋਂ ਜਿਹੜਾ ਮੋਤੀ ਆਇਆ ਸੀ ਉਹਦੀ ਹੈ।
ਉਹਨਾਂ ਦੀ ਪਿਓਰ ਆ ਇਹ?
ਹਾਂ, ਪਿਓਰ ਹੈ।
ਠੀਕ ਹੈ।
ਇੱਥੇ ਕਾਲੇ ਮੂੰਹ ਵਾਲਾ ਕਬੂਤਰ ਪਿਆ, ਉਹ ਫੜ ਲਾ ਮਾੜਾ ਜਿਹਾ। ਕਾਲੇ
ਤੇ ਸੈਟ ਆਪਾਂ ਬਾਈ ਹੁਣਾਂ ਨੇ ਬਹੁਤ ਸੋਹਣਾ ਲਾਇਆ।
ਤੂੰ ਬਾਹਰ ਤਾਂ ਤੈਨੂੰ ਪਤਾ ਕਰ ਆ, ਪਾਣੀ ਫੜ ਲੈ।
ਪਾਣੀ ਦਾ ਫੜ। ਕਾਲਾ ਮੂੰਹ ਆਹੀ ਆ।
ਲੈ ਮੈਂ ਲੈ ਬਸ ਤੂੰ ਆ।
ਆਹ ਆਪਣਾ ਟੈਲੇ ਵਾਲਾ ਵੱਡਾ ਕਬੂਤਰ ਆ।
ਇਹ ਪਿਓਰ ਬਾਈ ਕਬੂਤਰ?
ਹਾਂ, ਇਹ ਪਿਓਰ ਆ। ਇਹ ਵੀ ਮਤਲਬ ਕਿ ਪੂਰੇ ਹੀ ਚੰਗੇ ਬੱਚੇ ਕੱਢਦਾ। ਤਕਰੀਬਨ 80% ਕਬੂਤਰਾਂ 'ਚ ਇਹਦਾ ਬਲੱਡ ਹੈ ਇੱਥੇ।
ਉਹ ਬੱਚਾ ਪਾਣੀ ਆ ਵੀਰੇ, ਲੈ ਪਾਣੀ।
ਇਹ ਬਾਈ ਬਾਜੀ ਛੱਡਿਆ ਸੀ ਜਾਂ ਆਪਾਂ ਰੱਖਿਆ ਹੀ ਹੋਇਆ ਵਾ?
ਪਾਣੀ ਲਾ।
ਨਹੀਂ, ਅਲੱਗ। ਇਹ ਪਿਓਰ ਕਰਕੇ ਪਹਿਲਾਂ ਤੋਂ ਹੀ ਰੱਖਿਆ ਵਾ। ਇਹ ਘੱਟੋ ਘੱਟ ਹੈਗਾ 16 17 ਸਾਲਾਂ ਦਾ।
ਪੁਰਾਣਾ ਕਬੂਤਰ ਹੈ।
ਪਿਓ ਪੁੱਤ ਇੱਕੋ ਜਿਹੇ, ਦੂਜਾ ਇੱਧਰ।
ਇਹਦੀ ਬਾਈ ਔਲਾਦ ਫਿਰ?
ਔਲਾਦ ਵੀ ਹੈਗੀ ਇਹਦੀ, ਔਲਾਦ ਵੀ ਅਲੱਗ ਰੱਖੀ ਵੀ ਸਾਡੇ ਕੋਲ। ਆ ਫੜੀ ਇਧਰ ਕਬੂਤਰ, ਜਮਾਂ ਸੇਮ ਕਾਪੀ ਹੈ ਇਹਦੀ।
ਇਹ ਬਾਈ ਫਿਰ ਇਹੋ ਜਿਹੇ ਕਾਲੇ ਚੀਨੀ ਕੱਢਦੇ ਆ ਜਿਵੇਂ ਆ ਪੂਛ ਚ ਖੰਭ ਆ ਗਿਆ।
ਨਹੀਂ, ਪੂਛ 'ਚ ਹੀ ਕਾਲੇ ਖੰਭ ਕੱਢਦੇ ਜੀ ਇਹ ਜ਼ਿਆਦਾ, ਤੇ ਜੇ ਇਹਨਾਂ ਨੂੰ ਪਿਓਰ ਕਰ ਲਈਏ ਆਪ ਚ, ਫੇਰ ਲਾ ਦਈਏ, ਫਿਰ ਇਹ ਡੱਬੇ ਬਣ ਜਾਂਦੇ।
ਪੂਛ 'ਚ ਹੀ ਕੱਢਦੇ। ਠੀਕ ਹੈ ਜੀ।
ਇਹ ਵੀ ਮਤਲਬ ਕਿ ਇਹਦੀ ਮਾਂ ਡੱਬੀ ਸੀ ਤੇ ਇਹ ਦੂਜੀ ਗੱਲ, ਇਹ ਅੱਖ ਬਹੁਤ ਬਦਲਦੇ ਆ।
ਟੀਰਾ ਹੋ ਗਿਆ।
ਜੇ ਟੀਰਾ ਹੋ ਗਿਆ ਫਿਰ ਬਰਲਾ ਹੋ ਜਾਊਗਾ ਸਿਆਲਾਂ 'ਚ।
ਠੀਕ ਹੈ ਜੀ।
ਆਹ ਵੀ ਇਹਦਾ ਪੁੱਤ ਆ, ਆਹ ਵੀ ਅਲੱਗ ਰੱਖਿਆ ਵਾ।
ਡਿੱਟੋ ਹੀ ਹੈ।
ਹੂੰ।
ਇਹ ਜਿਵੇਂ ਅੱਖਾਂ ਬਦਲ ਗਿਆ ਨਾ,
ਹੂੰ। ਉਵੇਂ ਜਵਾੜੀ ਕਰ।
ਇਹ ਪਹਿਲਾਂ ਸ਼ਾਹ ਅੱਖਾਂ ਸੀ।
ਇਹ ਜ਼ਿਆਦਾ ਬਾਈ ਫਿਰ ਸ਼ਾਹ ਅੱਖੀ ਕੱਢ ਦਿੰਦੇ ਆ ਜਾਂ ਜਿਵੇਂ ਹੁਣ ਆਹ ਉਹ ਹੋਰ ਅੱਖ ਵੀ ਪਾ ਦਿੰਦੇ ਆ।
ਜ਼ਿਆਦਾ ਸ਼ਾਹ ਅੱਖੇ ਤੇ ਜਾਂ ਇਹ ਟੀਰੇ, ਜਾਂ ਟੀਰੇ। ਖੱਟੀਆਂ ਅੱਖਾਂ ਦਾ ਕੋਈ ਕੋਈ ਕੱਢਦੇ ਆ, ਮਤਲਬ ਕਿ ਬਾਹਲੇ ਨਹੀਂ ਕੱਢਦੇ।
ਇਹ ਜਿਹੜੇ ਟਹਿਲ ਸਿਉਂ ਵਾਲੇ ਪਿਓਰ ਨੇ ਉਹ।
ਹਾਂ,
ਇਹ ਪਹਿਚਾਣ ਹੀ ਨਹੀਂ ਹੁੰਦੀ
ਇਹ ਅਸਲ 'ਚ ਟਹਿਲੇ ਵਾਲੇ ਆਪਾਂ ਕਹਿ ਤਾਂ ਦਿੰਦੇ ਆ ਜੀ।
ਹਾਂਜੀ।
ਇਹ ਕਬੂਤਰ ਜੱਗੀ ਕੋਲੋਂ ਆਇਆ ਸੀ, ਥਾਂਦੇ ਵਾਲੇ ਕੋਲੋਂ, ਤੇ ਕਬੂਤਰੀ ਆਈ ਸੀਗੀ, ਤੁਸੀਂ ਬਾਈ ਲੈ ਕੇ ਆਏ ਸੀ, ਨਿੰਮ ਵਾਲਾ ਕਬੂਤਰ ਸੀ ਜਸਵੀਰ ਬਾਦਲ ਦਾ।
ਆਪਣੀ ਹਾਂ, ਉਹਦੀ ਪੱਠੀ ਸੀ ਮੇਰੇ ਕੋਲ ਹੈ।
ਹਾਂ, ਉਹ ਬਾਈ ਕੋਲੋਂ, ਇਹਨਾਂ ਦਾ ਜਿਹੜਾ ਵੱਡਾ ਕਬੂਤਰ ਸੀ ਉਹ ਬਾਈ ਕੋਲੋਂ ਆਇਆ ਸੀ।
ਟਹਿਲਿਆ ਨਿੰਮ ਵਾਲਾ ਸੀ ਉਹਦੇ ਪੱਠੇ ਦੀ ਸੀ।
ਨਿੰਮ ਵਾਲਾ ਵੱਡਾ ਕਬੂਤਰ ਸੀਗਾ, ਉਹਦੇ ਗਾਂ ਪੱਠੇ ਦੀ ਸੀਗੀ। ਇਹ ਮਤਲਬ ਕਿ ਬਲੱਡ ਲਾਈਨ ਘੱਟੋ ਘੱਟ 35-40 ਸਾਲ ਪੁਰਾਣੀ ਤੁਰੀ ਹੋਈ ਆ।
ਹੂੰ।
ਇਹ ਵੀ ਲਿਆ ਸੀ ਨਾ, ਟਹਿਲੇ ਦੀ ਲਿਆ ਸੀ, ਲੱਗੀ ਵਾਲਾ ਟਹਿਲਿਆ ਕਾਲਾ ਕਰਕੇ ਲਿਆ ਸੀ ਆਪਾਂ ਬਰਡ।
ਨਹੀਂ, ਇਹਨੇ ਤਾਂ ਥਾਂ ਦੇ ਚੱਕਿਆ ਸੀ।
ਨਹੀਂ ਨਹੀਂ, ਉਹ ਟਹਿਲਿਆ ਦਾ ਹੀ ਸੀ ਨਾ, ਹੈ ਤਾਂ ਟਹਿਲੇ।
ਹਾਂ, ਹੈ ਟਹਿਲੇ ਦਾ ਹੀ ਸੀ ਬਰੀਡ।
ਗਾਹਾਂ ਜਾਣੀ ਬਰੀਡ ਇਹਨਾਂ ਦੀ ਬਣ ਗਈ ਨਾਮ।
ਫਿਰ ਉਹ ਜੱਗੀ ਸਾਡੇ ਕੋਲ ਛੱਡ ਗਿਆ, ਉਹ ਬਾਈ ਹੋਰਾਂ ਕੋਲ ਵੱਡੇ ਕਬੂਤਰ ਸੀਗੇ ਟਹਿਲੇ ਤੋਂ ਪਹਿਲਾਂ ਆਏ ਵੇ, ਤੇ
ਹਾਂਜੀ।
ਉਹਨਾਂ ਦੀ ਪੱਠੀ ਸੀ।
ਉਹਨਾਂ ਦੀ ਪੱਠੀ ਨਿੰਮ ਵਾਲੀ ਦੀ ਆ ਗਈ ਸੀ, ਉਹਦੀ ਇਹ ਬਲੱਡ ਲਾਈਨ ਆ ਸਾਰੀ।
ਠੀਕ ਹੈ।
ਇਹ ਉਵੇਂ ਅਸੀਂ ਪਿਓਰ ਕਰਕੇ ਸਾਡੇ ਕੋਲ ਘੱਟੋ ਘੱਟ 7 ਕਬੂਤਰ ਪਿਓਰ ਆ।
ਇਹ ਬਾਈ ਅੱਗੇ ਫਿਰ ਕਿਹੜੇ ਕਬੂਤਰਾਂ 'ਚ ਪੈ ਜਾਂਦੇ ਆ?
ਇਹ ਜਿਵੇਂ ਸਾਡੇ ਚੀਨਿਆਂ 'ਚ ਤੇ ਦੂਜਿਆਂ 'ਚ ਕਾਕੇ ਵਾਲਿਆਂ 'ਚ ਪੈ ਜਾਂਦੇ।
ਬਾਕੀ ਇਹਨਾਂ ਨੂੰ ਤਾਂ ਜਿਹੜੇ ਨਾਲ ਮਰਜ਼ੀ ਮਾਰ
ਇਹਨੇ ਕਬੂਤਰ ਹੀ ਐਡੇ ਚੰਗੇ ਆ ਇਹ, ਜਿਹਦੇ ਨਾਲ ਮਰਜ਼ੀ ਲਾ ਦਿਓ ਇਹਨਾਂ ਨੂੰ ਉੱਡਣੇ।
ਉੜਦੀ।
ਭੱਜਦੇ ਤਾਂ ਨਹੀਂ?
ਨਾ ਨਾ, ਇਹ ਤਾਂ ਮਰਨ ਵੰਡ ਲੈਂਦੇ ਆ, ਜ਼ੋਰ ਵੀ ਇੰਨਾ ਲਾਉਂਦੇ ਆ ਇਹ,
6-7 ਕਿਲੋ
ਹੂੰ।
ਤੇ ਨਾ ਹੀ ਇਹ ਕਿਸੇ ਛਤਰੀ ਛੁਤਰੀ ਤੇ ਬੈਠਣ ਬਲਾ ਜਿੱਤਣ ਬਲਾ ਹਾਰ,
ਡਿੱਗਣਾ ਹੀ।
ਠੀਕ ਹੈ ਜੀ।
ਇਹਨਾਂ ਨੇ ਤਾਂ ਭੁੰਜੇ ਡਿੱਗਣਾ। ਇਹ ਘਰੇ ਵੀ ਮਤਲਬ ਕਿ ਉਡਾਉਣੇ ਬਹੁਤ ਔਖੇ ਆ।
ਹੂੰ।
ਇਹਨਾਂ ਨੂੰ ਸੰਭਾਲ ਕੇ ਜੇ ਭੜਕਾ ਕੇ ਭਾਲੋਗੇ ਭਾਲੋਗੇ, ਨਹੀਂ ਤਾਂ ਵੱਡੇ ਪੈਂਦੇ।
ਇਹ ਦੂਸਰਿਆਂ ਦੀ ਤਾਂ ਜਾਣੀ ਬਣੀ ਨਹੀਂ ਕਹਿ ਲਈਏ।
ਨਾ ਨਾ ਨਾ, ਦੂਸਰਾ ਵਾਲਾ ਦੇ ਇਹਨਾਂ ਦੇ ਵਿੱਚ ਹੀ ਕੁਛ ਹੈ ਨਹੀਂ।
ਹੂੰ।
ਉਹ ਵੀ ਡਾਇਆ ਸੀ ਕਿ ਰੋਕਿਆ ਸੀ?
ਉਧਰ ਲਈ।
ਹੈਂ, ਉਹ ਵੀ ਰੋਕਿਆ ਵੀ, ਇਹ ਵੀ ਰੋਕਿਆ।
ਉਹ ਵੀ ਡਾਇਆ ਸੀ ਕਿ ਰੋਕਿਆ ਸੀ? ਮੈਂ ਰੋਕਿਆ।
ਇਹਨਾਂ ਦੀ ਉਡਾਨ ਬਾਈ ਫਿਰ ਕਿਵੇਂ ਕਰਦੇ ਆ, ਪੱਧਰੇ ਰਹਿੰਦੇ ਆ ਜਾਂ ਫਿਰ ਜਾਂਦੇ ਆ ਉੱਪਰ?
ਉਡਾਨ ਬਹੁਤ ਆ ਜੀ, ਇਹ ਜ਼ਿਆਦਾ ਜ਼ਿਆਦਾ ਇਹ ਗਰਮੀ ਵਾਲੇ ਕਬੂਤਰ ਹੀ ਆ, ਇਹ ਸਿਆਲਾਂ ਵਾਲੇ 4 ਵਾਲੀ ਜਾਂ 2.5 ਵਾਲੀ ਬਾਜੀ ਹਾਰ ਜਿੱਤ ਵਾਲੀ, ਤਕਰੀਬਨ ਸਾਡੇ ਇਹ ਕਬੂਤਰ ਜਿੱਤਦੇ।
ਹੂੰ। ਹੂੰ। ਠੀਕ ਹੈ।
ਤੇ ਲੋ ਨੂੰ ਤਾਂ ਇਹ ਬਹੁਤ ਚੰਗੇ, ਸਹੀ ਮਾਇਨੇ ਚ ਲੋ ਵਾਲੇ ਕਬੂਤਰ।
ਹੂੰ। ਸਹੀ ਨਾਮ ਕਹ ਲਈਏ, ਜ਼ਿਆਦਾ ਨਾਮ ਤੁਹਾਡਾ ਇਹਨਾਂ ਕਬੂਤਰਾਂ ਤੋਂ ਹੀ ਬਣਿਆ।
ਹਾਂ, ਜ਼ਿਆਦਾ ਇਹਨਾਂ ਤੋਂ ਕੁਛ ਕੱਕੇ ਵਾਲੇ ਕਬੂਤਰ ਸੀਗੇ ਜਾਂ ਜਿਹੜੇ ਆਪਾਂ ਚੀਨੇ ਉਹ ਆਪ ਚ ਬਰੀਡ ਕੀਤੇ, ਇਹਨਾਂ ਨੂੰ ਫਿਰ ਆਪ 'ਚ ਅਸੀਂ ਐਂ ਲਾਈ ਗਏ। ਜਿਵੇਂ ਹੁਣ ਕਾਕੇ ਵਾਲੇ ਤੇ ਚੀਨਾ ਲਾਤਾ, ਉਹਨਾਂ ਦਾ ਬੱਚਾ ਇੱਧਰ ਲਾਤਾ, ਐਂ ਆਪਸ 'ਚ ਐਂ।
ਹੂੰ। ਅੱਗੇ ਜਿਹੜੇ ਬਣੇ ਆ ਉਹ ਫਿਰ ਵਧੀਆ ਰਿਜ਼ਲਟ ਦਿੰਦੇ ਆ, ਖੜਦੇ ਆ।
ਹਾਂ, ਤਕਰੀਬਨ ਹੀ ਸਾਰੇ, ਕਿਉਂਕਿ ਤਿੰਨੇ ਲਾਈਨਾਂ ਹੀ ਚੰਗੀਆਂ ਸੀ। ਇਹ ਐ ਨਹੀਂ ਵੀ ਇਹ ਲਾਈਨ ਵੀ ਫੁੱਲ ਚੰਗੀ ਸੀ, ਉਹ ਲਾਈਨ ਵੀ ਫੁੱਲ ਚੰਗੀ ਸੀ, ਤੇ ਆਹ ਤੀਜੀ ਲਾਈਨ ਵੀ ਪੂਰੀ ਚੰਗੀ ਸੀ। ਕਾਕੇ ਦੇ ਮੋਤੀ ਵਾਲੀ ਲਾਈਨ ਸੀ। ਤਿੰਨੇ ਲਾਈਨਾਂ ਟੌਪ ਸੀਗੀਆਂ, ਤਾਂ ਹੀ ਜ਼ਿਆਦਾ ਕਬੂਤਰ ਉੱਡਦੇ।
ਜੇ ਇਹਨਾਂ ਚੋਂ ਇੱਕ ਅੱਧੀ ਲਾਈਨ ਫਿੱਕੀ ਪੈ ਜੇ ਫਿਰ ਤਾਂ ਚਲ ਮਹਿਸੂਸ ਹੁੰਦਾ, ਪਰ ਇਹ ਜੋ ਆਪ ਚ ਕਾਕੇ ਵਾਲੇ ਕਬੂਤਰ ਵੀ ਏਡੇ ਚੰਗੇ ਆ ਵੀ ਜਿਹਦੇ ਨਾਲ ਮਰਜ਼ੀ ਸਾਡੇ ਕੋਲ ਪਿਓਰ ਆ। ਇਹ ਅੰਕਲ ਕਾਕਾ ਦੱਸਦਾ ਵਾ, ਇਹ ਕੋਠੇ ਵਾਲੇ ਕਬੂਤਰ ਵੱਜਦੇ ਉਹਨਾਂ ਦੇ।
ਕੋਠੇ ਵਾਲੇ।
ਇਹ ਉਦੋਂ ਨਾ ਕਾਕੇ ਅੰਕਲ ਨੂੰ ਘਰੇ ਕਬੂਤਰ ਨਹੀਂ ਰੱਖਦੇ ਹੁੰਦੇ, ਉੱਥੇ ਖੇਤ ਵਾਲੇ ਕੋਠੇ 'ਚ ਰੱਖੇ ਹੁੰਦੇ ਸੀ। ਸਾਡੇ ਕੋਲ ਉਦੋਂ ਦੇ ਕਬੂਤਰ ਆਏ ਵੇ।
ਹਾਂ, ਬਹੁਤ ਪੁਰਾਣੀ ਗੱਲ ਆ।
ਠੀਕ।
ਇਹ ਕੋਠੇ ਵਾਲੇ ਕਬੂਤਰ ਵੱਜਦੇ ਆ, ਸ਼ਾਇਦ ਹੁਣ ਤਾਂ ਮੈਨੂੰ ਲੱਗਦਾ ਉਹਨਾਂ ਕੋਲ ਵੀ ਨਾ ਹੁਣ ਹੋਵੇ। ਮੇਰੀ ਦੋ ਤਿੰਨ ਵਾਰੀ ਕਰਨਵੀਰ ਨਾਲ ਗੱਲ ਹੋਈ ਆ ਤਾਂ ਸਾਂਭੀ ਬੈਠੇ ਆ, ਮੈਂ ਹਾਂ ਜੀ। ਉਹ ਵੀ ਹੈਰਾਨ ਹੋਇਆ ਨਾ ਯਾਰ, ਉਹਨਾਂ ਕੋਲ ਕੋਠੇ ਵਾਲੀ ਲਾਈਨ ਸਾਡੀ ਅਜੇ ਵੀ। ਕਿੱਧਰ ਛੱਡਿਆ?
ਚੱਲ ਲੈ ਆਊਗਾ, ਉਹਨੂੰ ਪਤਾ ਹੈ।
ਇਹ ਕਬੂਤਰ ਆ ਬਾਈ ਜੀ?
ਹਾਂ, ਇਹ ਕਬੂਤਰ ਜਿਹੜਾ ਨੈਬ ਦਾ ਚੀਨਾ ਮੇਰੇ ਕੋਲ ਪਿਆ।
ਹਾਂਜੀ, ਇਹ ਕਬੂਤਰ ਦੀ ਹਿਸਟਰੀ ਦੱਸੀ ਉਹਨਾਂ ਨੇ।
ਹਾਂ, ਆਹ ਕਬੂਤਰ ਵੀ ਬਹੁਤ ਚੰਗੇ ਬੱਚੇ ਕੱਢਦਾ। ਇਹ ਰਾਹੁਲ ਕੋਲ ਵੀ ਸਾਰੀ ਇਹਦੀ ਔਲਾਦ ਉੱਡਦੀ ਹੈ।
ਰਾਹੁਲ ਗੰਗਾ।
ਹਾਂ, ਤੇ ਰਿਪਨ ਕੋਲ ਵੀ ਇਹ ਕਬੂਤਰ ਰਹਿ ਕੇ ਆਇਆ। ਇਹ ਮਤਲਬ ਕਿ ਸਾਡੇ ਤਿੰਨ ਚਾਰ ਘਰਾਂ 'ਚ ਇਹਦੇ ਤਕਰੀਬਨ ਹਰ ਇੱਕ ਕੋਲੇ ਦਾ ਬਲੱਡ ਹੋਊ। ਰਿਪਨ ਕੋਲ ਵੀ, ਰਾਹੁਲ ਕੋਲ ਵੀ, ਅਨੂ ਕੋਲ ਵੀ, ਇੱਕ ਸਾਰਿਆਂ ਕੋਲ ਹੀ ਹੈ, ਇੱਕ ਬਾਈ ਹਰਾਂ ਕੋਲ ਵੀ ਹੈ।
ਸਾਰਿਆਂ ਕੋਲ ਹੀ ਆ।
ਇਹਦੀ ਮਤਲਬ ਕਿ ਪੂਰਾ ਹੀ ਚੰਗਾ ਕਬੂਤਰ ਹੈ ਤੇ ਉਮਰ ਵੀ ਪੂਰੀ ਹੈ।
ਨੀਲੇ ਵੀ ਕੱਢ
ਇਹ ਫਿਰ ਬਾਈ ਘਰੇ ਛੱਡਿਆ ਸੀ ਬਾਜੀ?
ਨਾ, ਇਹ ਛੋਟਾ ਹੁੰਦੇ ਦੇ ਕੜੱਲ ਜਿਹਾ ਪੈਂਦਾ ਸੀਗਾ ਤੇ ਬਾਹਰ ਅੱਜ ਚਲਾ ਗਿਆ ਤੇ ਜੇ ਨਹੀਂ ਬਾਜੀ ਛੱਡਿਆ ਤੇ ਰਹਿ ਗਿਆ ਕੋਲ।
ਜਾਂ ਉਦੋਂ ਬਸ ਉਧਰੋਂ ਉਧਰ ਚਲਿਆ ਗਿਆ, ਉਦੋਂ ਬਾਅਦ ਫਿਰ ਉਧਰ ਗਿਆ ਕਰਕੇ ਇਹ ਆਪਣੇ ਕੋਲੇ।
ਹਾਂ, ਆ ਵਾਪਸ ਮੁੜਿਆ।
ਤੇ ਜਿਹੜੇ ਆਪਾਂ ਆਹ ਕਾਲੇ ਚੀਨੇ ਦਿਖਾਏ ਹਾਂ, ਇਹਦੀ ਔਲਾਦ ਹੈ ਇਹ ਸਾਰੀ।
ਆ ਇਹਦਾ ਭਰਾ ਇਹਦਾ ਸਕਾ ਆ ਬੁੱਢੀ ਮਰ ਵਾਲਾ ਕਬੂਤਰ ਵੱਜਦਾ ਸਾਡਾ।
ਕਰੀ ਆ।
ਚੀਨਾ ਦੇ ਭਰਾ ਦੀ
ਹਾਂ, ਸਕੇ ਭਰਾ।
ਫਰਕ ਬਹੁਤ।
ਇਹਦਾ ਸਕਾ ਭਰਾ ਬਾਈ।
ਹਾਂ।
ਬਾਈ ਅੱਖਾਂ ਵਿੱਚ ਵੀ ਬਹੁਤ
ਇਹ ਗਾਹਾਂ ਬਾਈ ਜੀ ਬੱਚੇ ਜਿਵੇਂ ਹੁਣ ਤੁਸੀਂ ਦੱਸਿਆ ਵੀ ਜੇ ਪਿਓਰ ਲਾ ਦੀ ਤਾਂ ਡੱਬੇ ਵੀ ਕੱਢ ਦਿੰਦੇ ਆ।
ਹਾਂ, ਇਹ ਜ਼ਿਆਦਾ ਨੀਲੇ ਵੀ ਕੱਢ ਜਾਂਦਾ ਇਹ ਬੱਚੇ।
ਇਹ ਹੂੰ।
ਤੇ ਇਹ ਆਇਆ ਨਾ ਪਾੜਮੀ ਲਾਈਨ ਦੇ ਆ ਇਹ।
ਹੂੰ।
ਇਹ ਸੀ ਹੁਣ ਇਹਦੀ ਧੀ ਨਾਲ ਲਾਇਆ ਵਾ ਜਾਂ ਇਹਦੀ ਨਿਗਾਹ ਇਹਦੀ ਪੁੱਤ ਦੀ ਗਾਂ ਧੀ ਨਾਲ ਲਾਤਾ, ਉਹ ਐਂ ਲਾਇਆ ਵਾ। ਹੁਣ ਜੇ ਇਹਦੇ ਬੱਚੇ ਦੇ ਡਾਉਂਦੇ ਨਹੀਂ, ਇਹ ਇੱਕ ਅੱਧਾ ਹੀ ਕੱਢਦਾ ਸਿਆਲ ਚ ਬੱਚਾ, ਉਹ ਰੱਖ ਹੀ ਲਈਦਾ।
ਠੀਕ ਹੈ ਜੀ। ਕਿੰਨੀ ਉਮਰ ਹੋ ਗਈ ਇਹਦੀ ਹੁਣ?
ਇਹ 18-19 ਸਾਲ ਦਾ ਹੋਊਗਾ।
ਕਾਫੀ ਪੁਰਾਣਾ।
ਹਾਂ, ਇਹ ਦੋਵੇਂ ਸਕੇ ਭਰਾ। ਆਹ ਕਬੂਤਰ ਸਾਰੇ ਮਤਲਬ ਕਿ ਇਹਨਾਂ ਦੀ ਲਾਤ ਹੀ ਹੈ।
ਠੀਕ ਹੈ ਜੀ।
ਆਹ ਮੋਤੀ ਦਾ ਸਿਰੋਂ ਪੁੱਤ ਆ ਪਿਓਰ, ਜਿਹੜੀ ਕਾਕੇ ਅੰਕਲ ਘਰੋਂ ਕਬੂਤਰੀ ਆਈ ਸੀ ਤੇ ਬਾਈ ਟਿੱਕੇ ਕੋਲੋਂ ਕਬੂਤਰ ਆ ਗਏ ਮੋਤੀ,
ਗੁਰਪ੍ਰੀਤ ਛੱਡ ਦੇ।
ਹਾਂਜੀ।
ਤੇ ਉਹਦਾ ਡਾਇਰੈਕਟ ਪੁੱਤ ਹੈ। ਇਹ ਬਾਈ ਬੋੜਾਂ ਕੋਲ ਵੀ ਰਹਿ ਕੇ ਆਇਆ, ਇਹਨਾਂ ਕੋਲ ਵੀ ਇਹਦੀ ਬਹੁਤ ਲਾਦ ਹੈ।
ਪਿਓਰ ਕਬੂਤਰ ਹੈ ਇਹ
ਹਾਂ ਹਾਂ ਹਾਂ,
ਤੇ ਉਹ ਵੱਡਾ ਮੇਰੇ ਕੋਲ ਰਹਿ ਕੇ 9 ਸਾਲ ਰਹਿ ਕੇ ਆਇਆ।
ਤੁਹਾਡੇ ਕੋਲ ਹੀ।
ਹਰ ਇੱਕ
9 ਸਾਲ।
ਹੂੰ।
ਕਬੂਤਰੀ ਨਾਲ ਮੇਰੇ ਕੋਲ ਜਿਹੜਾ ਵੀ ਲਾਉਣਾ ਇਹਦਾ ਪੱਠਾ ਹੀ ਲੱਗਿਆ।
ਠੀਕ ਹੈ ਜੀ।
ਤੇ ਇਹ ਬਲੱਡ ਲਾਈਨ ਇੰਨੀ ਚੰਗੀ ਹੈ, ਜਿਹਦੇ ਨਾਲ ਮਰਜ਼ੀ ਲਾ ਦੀ ਉੱਡਦੇ
20 ਬੱਚੇ ਤਾਂ ਇਹਦੇ ਮੈਂ 20 ਬੱਚੇ ਤਾਂ ਮੈਂ ਕਢਾਏ ਵੇ ਜੀ, 9 ਸਾਲ ਮੇਰੇ ਕੋਲ ਰਹੇ।
ਠੀਕ ਹੈ ਜੀ।
ਮੈਂ ਜ਼ਿਆਦਾ ਇਹਦੇ ਕੋਲ ਇਹੀ ਰੱਖ ਲੈਂਦਾ ਕਾਕੇ ਵਾਲੇ।
ਬੱਚੇ ਫਿਰ ਉਹ ਰੋਕ ਲਏ ਸੀ ਤੁਸੀਂ ਗਾਹਾਂ ਅੱਗੇ ਬਰੀਡਿੰਗ ਲਈ?
ਹਾਂ, ਰੋਕੇ ਆ। ਬਾਕੀ ਹੁਣ ਤਾਂ 40 ਕਬੂਤਰ ਹੋਣੇ ਇਹਦੇ ਨਾਲ ਦੇ ਮੇਰੇ ਕੋਲ।
ਹੂੰ।
ਇਹ ਨਸਲ।
ਰੱਖੇ ਬਹੁਤ।
ਵੀ ਇਹਨਾਂ ਦੀਆਂ ਅੱਖਾਂ ਉੱਖਾਂ, ਇਹਨਾਂ ਦੀ ਬਣਤਰ ਤੇ ਫਰਕ ਆ।
ਹਾਂਜੀ।
ਇਹਦੇ ਬਹੁਤ ਮਤਲਬ ਆ ਹਰੇਕ ਬਾਜੀ ਚ ਮੇਰੇ ਕਬੂਤਰ ਇਹਦੇ ਇਸੇ ਦੇ ਹੁੰਦੇ ਬੱਚੇ ਤਕਰੀਬਨ ਇੱਕ ਅੱਧਾ ਨਸਲ ਪਾਇਆ ਹੁੰਦਾ
ਇਹ ਆਪਾਂ ਸ਼ੁਰੂ ਤੋਂ ਹੀ ਐਵੇਂ ਆ।
ਹੈਂ?
ਮੈਸ ਬਸ।
ਠੀਕ ਹੈ ਜੀ।
ਸ਼ੁਰੂ ਤੋਂ ਹੀ ਐਵੇਂ ਆ।
ਹਾਂ, ਟੀਰੀ ਹੈ।
ਇਹ ਬੱਚੇ ਵੀ ਗਾਹਾਂ ਇਹੋ ਜਿਹੀ ਕੱਢ ਦਿੰਦੇ ਆ?
ਹਾਂ, ਇਹਦਾ ਬੱਚਾ ਫੜੀ ਲਾਲ ਕੌਡੇ ਵਾਲਾ,
ਹਾਂ ਹਾਂ, ਸ਼ਾਹ ਅੱਖੇ ਦੇ ਬਸ ਟੀਰੇ ਕੱਢਦੇ, ਟੀਰਾ ਕੋਈ ਕੋਈ ਕੱਢਦੇ ਆ, ਸ਼ਾਹ ਅੱਖੇ ਵਾਲੇ ਕੱਢਦੇ।
ਲਾਲ ਕੌਡੇ ਵਾਲਾ ਨਹੀਂ ਬੈਠਾ ਜਿਹੜਾ ਚੀਨੇ ਦੀ ਧੀ ਨਾਲ ਲੱਗਿਆ ਵਾ।
ਸ਼ਾਹ ਕੀ ਜ਼ਿਆਦਾ ਕੱਢਦੇ ਆ। ਤੇ ਕਬੂਤਰੀ ਇਹਦੇ ਨਾਲ ਬਾਈ ਤੁਸੀਂ ਕਿਹੜੀ ਲਾਈ?
ਕਬੂਤਰੀ ਮੇਰੇ ਕੋਲ ਇਸੇ ਨਾਲ ਦੀ ਜਿਹੜੀ ਆਪਾਂ ਕੋਲ ਭੇਜੀ ਸੀ ਉਹ ਬਾਈ ਨੂੰ
ਲੀਲੀ ਛੱਡੀ ਸੀ। ਹਾਂ, ਇੱਥੋਂ ਅਸੀਂ ਬਾਜੀ ਛੱਡੀ ਲੀਲੀ ਕਾਕੇ ਪਿਓਰ ਹੀ ਉਹ ਸੀ।
ਕਾਕੇ ਵਾਲੀ ਪਿਓਰ ਸੀ, ਜਾਣੀ ਕਿ ਉਦੋਂ ਹੀ ਜਦੋਂ ਅਸੀਂ ਲਿਆਂਦੇ ਕਾਕੇ ਤੋਂ ਉਦੋਂ ਹੀ ਸੀ।
ਠੀਕ ਹੈ ਜੀ।
ਫਿਰ
ਹਾਂ, ਕੁਛ ਚਾਚੇ ਰਾਜ ਨੂੰ ਦਿੱਤੇ ਸੀ, ਚਾਚੇ ਰਾਜ ਕੋਲ ਤਾਂ ਮਾਰ ਮਰਾ ਕੇ ਖਵਾ ਦਿੱਤੇ।
ਉਹਨੂੰ ਟੱਕੀ ਦਿੱਤੀ ਸੀ ਆਪਾਂ ਚਟੀਆਂ ਨਾਲ ਕਬੂਤਰੀ
ਹਾਂ ਹਾਂ,
ਤੁਸੀਂ ਕਿਹੜੀ ਕਬੂਤਰੀ ਲਾ ਕੇ ਬੱਚੇ ਲਏ ਇਹਦੇ?
ਉਹਦੇ ਕੋਲ।
ਇਹਦੇ ਨਾਲ ਸਾਡੇ ਇਹਦੇ ਭੈਣ ਭਰਾ ਇਹ ਦੋ ਲਾਤਾਂ ਸੀਗੀਆਂ, ਇੱਕ ਤਾਂ ਹੱਬੇ ਦੀ ਲਾਤ ਸੀ ਆਉਂਦੀ, ਇੱਕ ਇਹ ਸੀ ਮੋਤੀ ਦੀ।
ਹਾਂਜੀ।
ਇਹ ਹੱਬਾ ਵੀ ਕਾਕੇ ਦੇ ਦਾ ਸੀਗਾ।
ਹੱਬਾ ਕਿਹੜਾ ਜੀ? ਉਹਨਾਂ ਦਾ ਹੀ ਸੀ।
ਹਾਂ, ਵੱਡਾ ਕਬੂਤਰ ਸੀ, ਉਹ ਵੀ ਸਾਡੇ ਕੋਲ ਰਿਹਾ। ਉਹਦੀ ਲਾਤ ਕਰਕੇ ਫਿਰ ਅਸੀਂ ਉਹਨਾਂ ਦੇ ਅਸੀਂ ਮਹੀਨੇ ਵਾਸਤੇ ਹੀ ਲਿਆਂਦੇ ਸੀ।
ਹੂੰ।
ਲੋਕਾਂ ਦੇ ਨਾ ਕਬੂਤਰ ਨਹੀਂ ਬਣਦੇ, ਅਸੀਂ ਕਬੂਤਰ ਵੀ ਮਹੀਨੇ ਵਾਸਤੇ ਲਿਆਂਦੇ ਸੀ ਤੇ ਕਬੂਤਰੀ ਮਹੀਨੇ ਵਾਸਤੇ ਲਿਆਂਦੀ।
ਚਾਰ ਬੱਚੇ ਤੋਂ ਬਣਾ ਲਏ ਕਰੀ
ਹੂੰ।
ਕਬੂਤਰ ਬਾਈ ਟਿੱਕੇ ਨੂੰ ਮੋੜਤਾ ਤੇ ਕਬੂਤਰੀ ਕਾਕੇ ਅੰਕਲ ਨੂੰ ਮੋੜਤੀ ਗਾ।
ਹਾਂ,
ਉਹਨਾਂ ਦੇ ਬੱਚੇ ਤੀਜੇ ਸਾਲ ਅਸੀਂ ਇਹ 20-25 ਕਰ ਲਏ ਸੀ
ਉਹਨਾਂ ਤੋਂ ਹੀ।
ਉੱਥੋਂ ਹੀ ਤੋਰਾ ਤੋਰ ਲਿਆ।
ਉਹਨਾਂ ਤੋਂ, ਚਾਰਾਂ ਬੱਚਿਆਂ ਤੋਂ।
ਹੂੰ।
ਐ ਕਬੂਤਰ ਬਣਦੇ ਆ
ਚਾਰਾਂ ਤੋਂ ਹੀ ਬਣੇ ਆ ਬਈ ਇਹ।
ਠੀਕ ਹੈ।
ਉਹਨਾਂ ਚਿਰ 100 ਹੋਊਗਾ।
ਤੇ ਚਾਰਾਂ ਤੋਂ ਬਾਅਦ ਸਾਡੇ ਕੋਲ 100 ਦੇ ਹਿਸਾਬ ਨਾਲ। ਅਸੀਂ ਇੱਕ ਸਾਲ ਕੋਈ ਬਾਜੀ ਨਹੀਂ ਛੱਡੀ, ਇਕੱਲੇ ਕਬੂਤਰ ਹੀ ਕਲੈਕਟ ਕੀਤੇ।
ਜਿਵੇਂ ਬਾਈ ਹੁਣ,
ਹੈਂ।
ਹਾਂ, ਆ ਵੀ ਇਹਦੀ ਲਾਭ ਇਹ
ਹਾਂਜੀ ਬਾਈ, ਇਹ ਕਬੂਤਰ ਇਸ ਕਬੂਤਰ ਦੀ ਇਹਦੀ
ਆ ਮੋਤੀ
ਹਾਂ, ਇਹ ਵੀ ਐ ਟੀਰ ਕੱਢਦੇ।
ਉੱਤੋਂ ਟੀਰ ਆ।
ਇਹ ਬਾਈ ਕਿਵੇਂ ਬਣੇ ਸੀ ਮੋਤੀਆਂ ਵਾਲੇ?
ਇਹ ਤੁਹਾਨੂੰ ਦੱਸਿਆ ਸੀ ਕਬੂਤਰ ਲਿਆਂਦਾ ਸੀਗਾ ਚਾਚੇ ਅੰਕਲ ਚਾਚੇ
ਨਹੀਂ, ਇਹ ਚੱਲੇ ਕਿਵੇਂ, ਨਾ ਕਿਵੇਂ
ਕਾਕੇ ਤੋਂ
ਇਹ ਕਾਕੇ ਤੋਂ।
ਪਿਆ ਇਹਨਾਂ ਦਾ ਜੀ?
ਉਹ ਮੋਤੀ ਕਬੂਤਰ ਉਹਨਾਂ ਨੇ ਬਾਈ ਛੱਡਿਆ ਗੂੜੀ ਸੰਗਰ,
ਵੱਡੀ ਕਬੂਤਰੀ ਆ ਗਈ ਸੀ।
ਹੂੰ।
ਗੂੜੀ ਸੰਗਰ ਤੋਂ ਨੀਵਾਂ ਨੀਵਾਂ ਫਿਰਦੇ ਨੇ, ਬਾਈ ਜਿੱਤ ਲਈ ਸੀ ਗਰਮੀ 'ਚ, ਉੱਥੋਂ ਉਹਦਾ ਮੋਤੀਆਂ ਦਾ ਨਾਮ ਬਣਿਆ।
ਠੀਕ ਹੈ ਜੀ।
ਆ ਤਾਂ ਦਿੱਲੀ ਗਈ ਕਬੂਤਰੀ ਦਾ
ਹਾਂ
ਇਹ ਜਿਹੜਾ ਆਪਾਂ ਕਾਲਾ ਜੀ ਨਾਲ ਦਿਖਾਇਆ ਉਹਦਾ ਭਰਾ।
ਉਹਦਾ ਸਕਾ ਭਰਾ ਹੋਊਗਾ।
ਹਾਂ
ਹੂੰ।
ਇਹਦਾ ਤੈਨੂੰ ਪਤਾ ਨਾ, ਆਪਾਂ ਛੱਡਿਆ ਸੀ ਤੇ ਹਰੀ ਵਾਲੇ ਛੱਡਿਆ ਸੀ ਬਾਜੀ ਹਰੇ ਜਾ ਕੇ ਬੁੱਢੀ ਮਾਰ ਜਾ ਵੜਿਆ ਸੀ।
ਹਾਂ, ਓਲੇ ਦੀ
ਹੂੰ।
ਬਾਜੀ ਮੁੱਕ ਗਈ ਸੀ, ਅਸੀਂ ਮਗਰੋਂ ਬਾ ਕੇ ਲਏ।
ਬਾਜੀ 4 ਵਜੇ ਨਿਬੜ ਗਈ ਸੀ,
ਹਾਂ, 4 ਵਜੇ।
ਹੂੰ।
ਇਹਨੂੰ 6:30 ਵਜੇ ਬਾਈ।
ਠੀਕ।
ਹਾਂ, ਬਾਹਲਾ ਹੋ ਗਿਆ ਤੇ
ਆ ਆ ਵੀ ਆਉਣ ਲੱਗਾ ਸਾਡੇ ਕੋਲ ਇਹਦਾ ਬੱਚਾ ਗਾ।
ਉਮਰ ਹੋ ਗਈ।
ਇਹਦੇ ਬੱਚੇ ਐਤਕੀ ਤਿੰਨ ਬਾਜ਼ੀਆਂ ਛੱਡੇ, ਪੂਰੇ ਵਧੀਆ ਉੱਡੇ ਜਿੱਤੇ।
ਇਹ ਕਿਹੜੀ ਕਹਾਂ ਪੇ ਕਬੂਤਰਾਂ 'ਚ ਪਾਇਆ ਹੋਇਆ?
ਇਹ ਪਿਓਰ ਹੀ ਇਹਦੀ ਧੀ ਨੇ ਲਾਇਆ ਹੋਇਆ ਸੀ।
ਇਹਦੀ ਧੀ ਨਾਲ ਲਾਇਆ ਹੋਇਆ।
ਹਾਂ
ਗੁਰ ਤੇਰਾ ਛੱਡ ਕੇ ਨਾ
ਚਲੋ।
ਹਾਂ, ਬੂੰਗਾਂ ਵਾਲੀ ਕਬੂਤਰੀ ਇੱਥੇ ਇਹਦੇ ਫੜੀ ਆ, ਹਰਾ ਜਿਹਾ ਰੰਗ ਲੱਗਾ ਉਹਦਾ ਕੋਟੇ ਤੇ।
ਦੇਖੀ ਮੈਂ
ਕਾਕੇ ਵਾਲੀ
ਢਿੱਡ ਵਾਲੀ
ਤੇ ਬਾਈ ਇਹ ਜਿਹੜਾ ਸੈਟਅਪ ਲਾਇਆ ਇਹਦੇ ਤੇ ਫਿਰ ਕਿੰਨਾ ਕੁ ਆ ਗਿਆ ਖਰਚਾ?
ਇਹ ਪੂਰਾ ਮੱਛੀ ਸੀ।
ਇਹ 6 ਲੱਖ ਰੁਪਏ ਲੱਗਾ।
ਚਲੋ ਸ਼ੌਂਕ ਦਾ ਤਾਂ ਵੈਸੇ ਕੋਈ ਮੁੱਲ ਨਹੀਂ ਹੁੰਦਾ, ਚਲੋ ਸ਼ੌਂਕ ਨੂੰ ਰੱਖਿਆ ਤਾਂ ਆਪਾਂ ਫਿਰ।
ਆਹ ਕਬੂਤਰੀ ਪਿਓਰ ਆ, ਇਹ ਸਿਰੋਂ ਮੋਤੀ ਦੀ ਆ।
ਪਿਓਰ ਕਬੂਤਰੀ।
ਹਾਂ, ਸਿਰੋਂ ਉਹਦੀ ਆ।
ਕਰੀ ਪਿਓਰ ਕਰੀ ਹੋਈ ਹੈ ਇਹ।
ਹਾਂ, ਉਹ ਚਾਰਾਂ ਬੱਚਿਆਂ ਦੇ ਵਿੱਚੋਂ ਇਹ ਲਾਲ ਪਿਓਰ ਰੱਖੀ ਆ।
ਠੀਕ ਹੈ।
ਇਹ ਫਸਟ ਬਰੀਡਿੰਗ ਦੀ ਆ।
ਹਾਂ, ਇਹ ਫਸਟ ਬਰੀਡਿੰਗ ਆ ਇਹ ਸੀ।
ਠੀਕ ਹੈ।
ਇੱਕ ਆਪਾਂ ਡੱਬੀ ਗਵਾਲੀ ਸੀ, ਇੱਕ ਡੱਬੀ ਕੱਢੀ ਸੀ, ਦੂਜੇ ਆਪਾਂ ਰੱਖ ਲਈ ਸੀ।
ਹਾਂ, ਉਹ ਆਂਡੇ ਲਾਉਂਦੀ ਤਾਂ ਹੀ ਗੱਡੀ ਬਾਜੀ।
ਇਹ ਹੁਣ ਕਿਹੜੇ ਕਬੂਤਰ ਨਾਲ ਲੱਗੀ ਹੋਈ ਹੈ ਬਾਈ ਅੱਗੇ?
ਇਹ ਪਿਓਰ ਹੀ ਰੱਖਣੇ ਆ। ਆਹ ਫੜੀ ਇਹਦਾ, ਇਹ ਆ ਜਿਹੜਾ ਟੀਰਾ ਵਿਖਾਇਆ, ਇਹਦਾ ਭਰਾ ਹੀ ਆ।
ਹਾਂਜੀ।
ਇਹਦੇ ਨਾਲ
ਇਹ ਆਹੀ ਰੰਗ ਹੀ ਲੱਗਿਆ।
ਸੇਮ ਹੀ ਆਈ ਰੰਗ ਲੱਗਿਆ, ਉਹ ਲਾਲ ਹੋਊਗਾ, ਉਹਦੇ ਰੰਗ ਲੱਗਿਆ।
ਆ ਵੀ ਯਾਰ ਘੰਡ ਲਾ ਬੈਠਾ। ਲਾਲ ਘੰਡਾ ਵਾਲਾ।
ਨਾਲ ਹੀ ਇਹ ਰੰਗ ਲੱਗਿਆ।
ਇਹਨਾਂ ਦੇ ਸਿਰ ਪਤਲੇ, ਇਹਨਾਂ ਦੇ ਉਹ ਨਿੱਕੇ ਲੱਗਦੇ ਆ ਤੇ ਮੁੱਠੀ 'ਚ ਨਹੀਂ ਆਉਂਦੇ।
ਹੂੰ
ਇਹਨਾਂ ਦੀ ਹਿੱਕ ਚੌੜੀ ਹੁੰਦੀ
ਹੂੰ।
ਤੇ ਅੱਗੋਂ ਨਾ ਇਹ ਵੀ ਸ਼ੇਪ 'ਚ ਆਉਂਦੇ ਕਬੂਤਰ।
ਹਾਂਜੀ। ਇਹ ਨਿਸ਼ਾਨੀ ਇਹਨਾਂ ਦੀ।
ਲੈ ਕਬੂਤਰਾਂ ਲੱਗੀ ਹੋਈ।
ਇਹ ਕਿਹੜਾ
ਇਹ ਟੀਰੇ ਦਾ ਭਰਾ ਹੀ ਆ ਬਾਈ।
ਠੀਕ ਆ।
ਇਹ
ਇਹ ਫਿਰ ਅੱਡੇ ਪਿਓਰ ਹੀ ਰੱਖੇ ਹੋਏ ਆ।
ਇਹ ਨੇੜੇ
ਹਾਂ, ਇਹਨਾਂ ਦੇ ਬੱਚੇ ਵੀ ਰੱਖ ਹੀ ਲੈਣੇ, ਉਹ ਬਰੀਡਿੰਗ ਵਾਸਤੇ ਰੱਖਣੇ।
ਹੂੰ।
ਆ ਜਿਹੜੀ ਚਿੱਟੀਆਂ ਅੱਖਾਂ ਵਾਲੀ ਕਬੂਤਰੀ ਵਿਖਾਈ ਤੁਹਾਨੂੰ ਮੈਂ, ਚੰਗੀ ਉੱਡੀ ਬਾਜੀ, ਉਹ ਇਸੇ ਦੀ ਹੈ।
ਹਾਂਜੀ। ਠੀਕ ਹੈ ਜੀ।
ਜਿਹੜੀ ਚੀਨੇ ਨਾਲ ਲੱਗੀ।
ਹਾਂ,
ਅੱਛਾ, ਇਹ ਬਰੀਡਿੰਗ ਸਹੀ ਕਰਾਈ ਜਾਂਦਾ।
ਇੱਕ ਬੱਚਾ ਕਢਾਇਆ ਤਾਂ ਹੈ ਇਹਦਾ, ਸਿਰੇ ਚੜ ਜੇ।
ਇਹ ਜੇ ਸਿਰੇ ਚੜਾਉਣਾ ਔਖਾ ਹੋ ਜਾਂਦਾ ਨਾ ਸਰ।
ਸੋ ਇਹ ਕਬੂਤਰ ਆ ਬਾਈ ਹੁਣਾਂ ਦੇ ਦਿਖਾਏ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਬਾਈ ਹੁਣਾਂ ਨਾਲ। ਤੇ ਆਹ ਕਬੂਤਰ ਬਾਈ ਜੀ ਆਪਾਂ ਜਿਹੜਾ ਖੁੱਡੇ ਚੋਂ ਫੜ ਕੇ ਲਿਆਂਦਾ, ਇਹ ਵੱਖਰਾ ਹੀ ਆ ਤੁਹਾਡੇ ਖੁੱਡੇ 'ਚ, ਬਾਕੀ ਤਾਂ ਕੋਈ ਰੰਗ ਹੀ ਨਹੀਂ ਮਿਲਿਆ ਇਹਦੇ ਨਾਲ ਦਾ।
ਹਾਂਜੀ, ਇਹਨੇ ਆਪਣੀ ਨਸਲ ਨਹੀਂ ਇਹ।
ਹਾਂਜੀ।
ਇਹ ਬਈ ਆਪਣਾ ਮੇਰਾ ਛੋਟਾ ਭਰਾ ਨਿੱਪੀ ਫਰੈਂਡ ਆ ਤਰਖਾਣ ਵਾਲੇ ਤੋਂ, ਤੇ ਉਹਦਾ ਉਹ ਛੱਡ ਕੇ ਗਿਆ ਸੀ ਮੇਰੇ ਕੋਲ, ਅੰਕਲ ਜਸਪਾਲ ਦਾ ਬੇਟਾ ਜੀ ਨਿੱਪੀ ਤਰਖਾਣ ਵਾਲੇ ਤੋਂ, ਤੇ ਬਹੁਤ ਸਾਡਾ ਪਿਆਰਾ ਦੋਸਤ ਹੈ।
ਹਾਂਜੀ। ਠੀਕ ਹੈ ਜੀ।
ਤੇ ਉਹ ਹਰ ਕੇ ਵਾਰੀ ਆਪਣੇ ਕੋਲ ਬੱਚੇ ਛੱਡ ਜਾਂਦਾ ਹੁੰਦਾ, ਤੇ ਉਹਦੇ ਕੋਲੋਂ ਆਇਆ ਤੇ ਬਹੁਤ ਚੰਗਾ, ਬਹੁਤ ਹੀ ਜ਼ਿਆਦਾ ਡਾਵਾ ਕਬੂਤਰ ਆ ਜੀ। ਇਹ ਬਾਜੀ ਨਹੀਂ, ਹਾਂ ਸਾਲ ਹੋ ਗਿਆ, ਉਹ ਪਿਛਲੀ ਵਾਰ ਵਾਲਾ ਬੱਚਾ ਹੈ।
ਕਦੋਂ ਛੱਡ ਕੇ ਗਏ? ਐਤਕੀ?
ਤੇ ਇਹਦੇ ਅਸੀਂ ਬੱਚੇ ਵੀ ਐਤਕੀ ਕਢਾਏ ਆ, ਤੇ ਬਹੁਤ ਜ਼ਿਆਦਾ ਡਾਵਾ ਸੀਗਾ ਇਹ, ਤੇ ਸਗਰਾਣੇ ਬਾਜੀ ਵੀ ਛੱਡੇ ਤੇ ਜਿੱਤ ਗਿਆ ਸੀਗਾ, ਤੇ ਬਹੁਤ ਅੱਛਾ ਕਬੂਤਰ।
ਠੀਕ ਹੈ ਜੀ। ਬੱਚੇ ਇਹਦੇ ਹੁਣ ਕਿਵੇਂ ਉੱਡੇ ਨੇ ਜਾਂ ਹਾਲੇ ਛੋਟੇ ਨੇ?
ਬੱਚੇ ਅਜੇ ਇਹਦੇ ਆਏ ਨਹੀਂ ਆ, ਛੋਟੇ ਆ ਬੱਚੇ।
ਹੂੰ।
ਤੇ ਇਹ ਆਪਣੇ ਕਬੂਤਰਾਂ ਨੂੰ ਸ਼ਾਖ ਹੈ।
ਉਹ ਫਿਰ ਕਿਹੜੇ ਕਬੂਤਰਾਂ ਨਾਲ ਲਾਇਆ ਜੀ? ਸ਼ਾਹ ਜਿਹੜੇ ਬਾਬੇ ਟਹਿਲੇ ਵਾਲੇ
ਹਾਂ,
ਉਹਨਾਂ ਨਾਲ।
ਉਹਨਾਂ ਨਾਲ ਲੱਗਿਆ ਤੇ ਬਹੁਤ ਹੀ ਚੰਗਾ ਕਬੂਤਰ। ਉਹ ਪਰਲੇ ਖੁੱਡੇ ਛੱਡ, ਪਰਲੇ ਖੁੱਡੇ ਛੱਡ।
ਤੁਹਾਨੂੰ ਕਿਵੇਂ ਲੱਗਿਆ ਗੱਲਾਂ ਬਾਤਾਂ ਸੁਣ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਹੁਤ ਸੋਹਣਾ ਸੈਟਅਪ ਆ ਬਾਈ ਉਹਨਾਂ ਨੇ ਲਾਇਆ, ਜਿਹੜਾ ਆਪਾਂ ਦਿਖਾਇਆ ਵੀ ਆ। ਤੇ ਕਿੱਦਾਂ ਦੀ ਰਹੀ ਗੱਲਬਾਤ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਲਦੀ ਮਿਲਾਂਗੇ ਕਿਸੇ ਹੋਰ ਖਿਡਾਰੀ ਵੀਰ ਨਾਲ ਮੁਲਾਕਾਤ ਕਰਾਂਗੇ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ, ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਮਾਂ ਕੱਢ ਕੇ ਪਹੁੰਚੇ ਨੇ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪਿਆਰ ਦਿੰਦੇ ਹੋ, ਸੁਣਦੇ ਹੋ ਗੱਲਾਂ ਬਾਤਾਂ, ਅੱਗੇ ਸ਼ੇਅਰ ਕਰਦੇ ਹੋ। ਜਲਦੀ ਮਿਲਦੇ ਹਾਂ ਕਿਸੇ ਹੋਰ ਖਿਡਾਰੀ ਵੀਰ ਨਾਲ ਮੁਲਾਕਾਤ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਇੱਕ ਮੇਰੀ ਬੇਨਤੀ ਹੈ ਜੀ, Malwa Belt ਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ, ਇਹ ਵੀਰ ਬਹੁਤ ਮਿਹਨਤ ਕਰ ਰਹੇ ਆ ਦੋਵੇਂ ਭਰਾ, ਤੇ ਇਹਨਾਂ ਦਾ ਸਾਥ ਦੇ ਕੇ ਆਪਾਂ ਤੇ ਵੱਧ ਤੋਂ ਵੱਧ ਚੈਨਲ ਇਹਨਾਂ ਦਾ ਲਾਈਕ ਕਰਕੇ ਤੇ ਇਹਨਾਂ ਭਰਾਵਾਂ ਦਾ ਸਾਰੇ ਮੇਰੇ ਵੀ ਕਬੂਤਰਬਾਜੀ ਵਾਸਤੇ ਬਹੁਤ ਕਰਾ ਰਹੇ। ਕਬੂਤਰਬਾਜ਼ਾਂ ਨੂੰ ਬਾਈ ਨੂੰ ਬੇਨਤੀ ਹੈ ਤੇ ਲਾਜ਼ਮੀ ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ ਸਰ।
ਧੰਨਵਾਦ।